ਤੇ ਦੂਜੀ ਗੱਲ ਮੁੱਖ ਮੰਤਰੀ ਦੀ ਪੇਸ਼ੀ ਦੀ ਵੀ ਕਰ ਲਈਏ ਸ਼ਰਮਾ ਜੀ। ਮੁੱਖ ਮੰਤਰੀ ਦੀ ਪੇਸ਼ੀ ਦੇ ਨਾਲ ਜਿਹੜਾ ਟਕਰਾਅ ਦੋ ਸ਼ਖਸੀਅਤਾਂ ਦੇ ਵਿਚਾਲੇ ਕਹਿ ਲਓ ਇਹ ਬਣਿਆ ਹੋਇਆ ਸੀਗਾ, ਜੋ ਸਥਿਤੀ ਕੀ ਉਹ ਨਿਬੜ ਗਈ ਹੈ ਹੁਣ?
ਬਿਲਕੁਲ, ਇਹ ਟਕਰਾਅ ਮੁੱਖ ਮੰਤਰੀ ਤੇ ਜਥੇਦਾਰ ਵਿਚਾਲੇ ਨਜ਼ਰ ਆ ਰਿਹਾ ਸੀ।
ਹੂੰ ਹੂੰ
ਇਹ ਟਕਰਾਅ ਪੰਜਾਬ ਸਰਕਾਰ ਐਸਜੀਪੀਸੀ ਵਿਚਾਲੇ ਨਜ਼ਰ ਆ ਰਿਹਾ ਸੀ।
ਹੂੰ ਹੂੰ
ਇਹ ਟਕਰਾਅ ਆਮ ਆਦਮੀ ਪਾਰਟੀ ਬਨਾਮ ਸ਼੍ਰੋਮਣੀ ਅਕਾਲੀ ਦਲ ਨਜ਼ਰ ਆ ਰਿਹਾ ਸੀ।
ਹੂੰ ਹੂੰ
ਸੋ ਲੈ ਦੇ ਕੇ ਸਿਆਸੀ ਟਕਰਾਅ ਸੀ ਜਿਸ ਨੂੰ ਪੰਥਕ ਰੂਪ ਦੇ ਕੇ, ਧਾਰਮਿਕ ਰੂਪ ਦੇ ਕੇ ਸਾਹਮਣੇ ਲਿਆਂਦਾ ਗਿਆ।
ਜੀ ਜੀ।
ਮੁੱਖ ਮੰਤਰੀ ਹੋਰਾਂ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਸੀਗੇ ਜੀ, ਉਹ ਭਾਸ਼ਾ ਬੋਲਦੇ ਨੇ ਧਾਰਮਿਕ ਸੰਸਥਾ ਬਾਰੇ, ਗੋਲਕਾਂ ਬਾਰੇ, ਹੈ ਨਾ।
ਹੂੰ ਹੂੰ
ਫਿਰ ਉਹਨਾਂ ਦੀਆਂ ਵੀਡੀਓ ਤੁਰੀਆਂ ਫਿਰਦੀਆਂ ਸੀਗੀਆਂ ਜੀ ਕਿ ਜੀ ਆਹ ਛਿੱਟਾ ਦੇਈ ਜਾਂਦੇ ਨੇ, ਆਹ ਕਰੀ ਜਾਂਦੇ ਨੇ, ਹੈ ਨਾ।
ਹੂੰ ਹੂੰ
ਫਿਰ ਉਹ ਗਾਇਕ ਵਾਲੇ ਮਸਲੇ ਤੇ ਇੱਕ ਸ਼ਬਦ ਪੜਿਆ ਨਹੀਂ ਪੜਿਆ, ਉੱਥੇ ਉਹ ਟਕਰਾ ਗਏ।
ਹੂੰ
ਇਸ ਤਰੀਕੇ ਕਰਨ ਨਾਲ ਫਿਰ ਉਹਨਾਂ ਦੇ ਕਿੰਨੇ ਹੀ ਮਸਲੇ ਤੇ ਸਫਾਈ ਸਰੂਪ ਵਾਲਾ ਮਾਮਲਾ FIR ਤੱਕ ਦਾ ਆ ਗਿਆ, ਦੋ ਬੰਦੇ ਚੱਕਣ ਵਾਲਾ ਆ ਗਿਆ, ਐਸਜੀਪੀਸੀ ਨੂੰ ਘੇਰਾਬੰਦੀ ਕਰਨ ਦਾ ਆ ਗਿਆ।
ਹੂੰ
ਸੋ ਇਹ ਸਾਰੇ ਮਸਲੇ ਬਣਦੇ ਬਣਦੇ ਇਸ ਸਥਿਤੀ ਚ ਆ ਗਏ ਕਿ ਜੀ ਮੁੱਖ ਮੰਤਰੀ ਨੂੰ ਤਲਬ ਕਰ ਲਿਆ ਗਿਆ।
ਜੀ।
ਹੁਣ ਮੁੱਖ ਮੰਤਰੀ ਜਦੋਂ ਪੇਸ਼ ਹੋਣ ਆਉਂਦੇ ਨੇ ਤਦ ਉਹ ਬਕਾਇਦਾ ਕਹਿੰਦੇ ਜੀ ਮੇਰੇ ਕੋਲ ਤਾਂ 25,000 ਸ਼ਿਕਾਇਤਾਂ ਆਈਆਂ ਨੇ ਐਸਜੀਪੀਸੀ ਦੇ ਖਿਲਾਫ।
ਹੂੰ ਠੀਕ ਹੈ।
ਮਤਲਬ ਤੁਸੀਂ ਚਲਾਨ ਪੇਸ਼ ਕਰਨ ਚੱਲੇ ਹੋ ਕਿਸੇ ਮਾਮਲੇ ਦਾ,
ਹੂੰ
ਦੋ ਕਾਲੇ ਬੈਗ
ਹੂੰ ਹੂੰ
ਲੈ ਕੇ ਕਿ ਲਓ ਜੀ ਮੈਂ ਸ਼ਿਕਾਇਤਾਂ ਦੇਣ ਆਇਆ।
ਹੂੰ
ਪ੍ਰਵੀਨ ਜੀ 25,000 ਜੇ ਪੰਨੇ ਵੀ ਹੋਣ ਨਾ, ਇੱਕ ਇੱਕ ਪੰਨਾ ਹੀ
ਹੂੰ ਹੂੰ ਹੂੰ
ਜਿਹਦੇ ਪਰ ਸਿਆਹੀ ਨਾਲ ਕੁਝ ਲਿਖਿਆ ਵੀ ਨਾ ਹੋਵੇ, ਮਤਲਬ 25,000 ਪੰਨਿਆਂ ਤੇ ਜੇ ਸਿਆਹੀ ਨਾਲ ਕੁਝ ਲਿਖਿਆ, ਸਿਆਹੀ ਦਾ ਵੀ ਵਜਨ ਹੋ ਗਿਆ ਹੋਊਗਾ।
ਜੀ ਜੀ, ਸਹੀ ਹੈ ਬਿਲਕੁਲ। ਹੂੰ
ਖਾਲੀ ਪੰਨਿਆਂ ਦਾ ਹੀ ਵਜਨ ਇੱਕ ਹੱਥ ਨਾਲ ਚੱਕ ਕੇ ਲੈ ਕੇ ਤੁਸੀਂ, ਕਮਾਲ ਆ ਵੀ ਬੜੀ ਸ਼ਕਤੀ ਬਣ ਗਈ ਸੀ ਤੁਹਾਡੇ ਤਾਂ,
ਹੂੰ ਜੀ ਜੀ ਜੀ।
ਇੰਨੇ ਹਲਕੇ ਹੋ ਗਏ 25,000 ਸ਼ਿਕਾਇਤਾਂ,
ਹੂੰ
ਮਤਲਬ ਮਜ਼ਾਕ। ਅੱਛਾ, ਐਸਜੀਪੀਸੀ ਖਿਲਾਫ ਸ਼ਿਕਾਇਤ ਹੋਵੇ, ਲੋਕ ਕਿਸੇ ਵੀ ਪੰਥਕ ਧਿਰ ਕੋਲ, ਪੰਥਕ ਸੰਸਥਾ ਕੋਲ, ਅਕਾਲ ਤਖਤ ਸਾਹਿਬ ਕੋਲ, ਕਿਸੇ ਧਾਰਮਿਕ ਸੰਸਥਾ ਕੋਲ, ਕਿਸੇ ਵਿਅਕਤੀ ਕੋਲ ਜਾਣ ਦੀ ਬਜਾਏ ਸਰਕਾਰ ਕੋਲ ਆ ਰਹੇ ਨੇ।
ਉੱਥੇ ਸਰਕਾਰ ਕੋਲੇ ਚਲੇ ਗਏ, ਸਹੀ ਗੱਲ ਬਿਲਕੁਲ। ਹੂੰ
ਕਮਾਲ ਆ, ਮੁੱਖ ਮੰਤਰੀ ਸਾਹਿਬ ਐਡੇ ਵੱਡੇ ਸਿੱਖ ਬਣ ਗਏ,
ਹੂੰ
ਤਾਂ ਅੱਜ ਪਤਾ ਲੱਗਿਆ ਸਾਨੂੰ ਤਾਂ। ਚਲੋ, ਪਰ ਮੁੱਖ ਮੰਤਰੀ ਸਾਹਿਬ ਦਾ ਜੋ ਜਾਣ ਦਾ ਤਰੀਕਾ ਸੀ,
ਹੂੰ
ਜੋ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦਾ ਤਰੀਕਾ ਸੀ, ਉਹਨਾਂ ਨੇ ਇਸ ਭਾਵ ਨੂੰ ਉਭਾਰਿਆ ਕਿ ਮੈਂ ਬਤੌਰ ਮੁੱਖ ਮੰਤਰੀ ਨਹੀਂ ਆਇਆ, ਮੈਂ ਬਤੌਰ ਸ਼ਰਧਾਲੂ ਆਇਆ।
ਜੀ ਹੂੰ ਜੀ।
ਉਹਨਾਂ ਦੀ ਬਾਡੀ ਲੈਂਗੁਏਜ ਬੜੀ ਨਮਰ ਸੀ, ਬੜੇ ਨਿਮਾਣੇ ਉਹਨਾਂ 'ਚ ਨਜ਼ਰ ਆਈ।
ਹੂੰ ਹੂੰ
ਉਹਨਾਂ ਦੀ ਤੋਰ, ਉਹਨਾਂ ਦੀ ਅੱਖਾਂ ਦੀ ਨਿਮਰਤਾ, ਉਹਨਾਂ ਦੇ ਹੱਥਾਂ ਦਾ ਜੁੜੇ ਹੋਣਾ, ਹੈ ਨਾ, ਉਹ ਬੜੇ ਅਦਬ ਨਾਲ ਪੇਸ਼ ਹੋਏ। ਬੇਸ਼ੱਕ ਸਮੇਂ ਨੂੰ ਲੈ ਕੇ ਖਾਸਾ ਘਸਮਾਨ ਪਿਆ ਰਿਹਾ, ਪਹਿਲਾਂ 10 ਵਜੇ ਸੀ, ਫਿਰ 4:30 ਹੋ ਗਿਆ, ਫਿਰ 11 ਕਰ ਲਿਆ, ਫਿਰ 12 ਕਰ ਲਿਆ, ਫਿਰ ਚਲੋ ਜੀ ਲੈ ਦੇ ਕੇ 11-12 ਦੇ ਵਿਚਾਲੇ ਮੁੱਖ ਮੰਤਰੀ ਸਾਹਿਬ ਆ ਗਏ।
ਹੂੰ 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 ਹੂੰ
ਤੇ ਜੀ ਉਹਨਾਂ ਨੇ ਪਹਿਲਾਂ ਦਰਬਾਰ ਸਾਹਿਬ ਮੱਥਾ ਟੇਕਿਆ, ਫਿਰ ਉਹ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਪੇਸ਼ ਹੋਣ ਲਈ ਦੋ ਕਾਲੇ ਬੈਗ ਲੈ ਕੇ ਗਏ।
ਜੀ ਜੀ।
ਤੇ ਕਹਿੰਦੇ ਜਥੇਦਾਰ ਸਾਹਿਬ ਨੇ ਕਹਿਤਾ ਕਿ ਠੀਕ ਹੈ, ਰੱਖ ਦਿਓ ਉਧਰ।
ਉਹ ਤੋਂ ਬਾਅਦ ਕਹਿੰਦੇ ਜੀ ਇਹਨਾਂ ਨੂੰ ਸਵਾਲ ਜਵਾਬ ਹੋਏ, 40 ਮਿੰਟ ਦੀ ਪੇਸ਼ੀ ਚੱਲੀ।
ਠੀਕ ਹੈ ਜੀ।
40 ਮਿੰਟ ਦੀ ਪੇਸ਼ੀ 'ਚ ਮੁੱਖ ਮੰਤਰੀ ਸਾਹਿਬ ਨੇ ਕਹਿੰਦੇ ਜੀ ਕਿਹਾ ਕਿ ਮੈਨੂੰ ਤਾਂ ਜੀ ਪੂਰੀ ਤਰ੍ਹਾਂ ਮਰਿਆਦਾ ਦਾ ਨਹੀਂ ਗਿਆਨ ਜੀ, ਮੈਂ ਤਾਂ ਅਣਜਾਣ ਹਾਂ ਜੀ, ਮੈਂ ਤਾਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਜੀ, ਮੈਂ ਤਾਂ ਮੱਥਾ ਟੇਕਣ ਆਉਣਾ ਜੀ, ਮੈਂ ਮੱਥਾ ਲਾਉਣ ਥੋੜਾ ਆਉਣਾ ਜੀ, ਹੈਨਾ, ਮੇਰੀ ਕੀ ਔਕਾਤ ਜੀ, ਮੇਰੀ ਕੀ ਹਿੰਮਤ।
ਹੂੰ। ਠੀਕ ਹੈ। ਹੂੰ, ਹੂੰ।
ਸੋ ਇਸ ਤਰੀਕੇ ਕਰਨਾ ਕਹਿੰਦੇ ਉਹਨਾਂ ਨੇ ਪੱਖ ਰੱਖਿਆ।
ਹੂੰ।
ਜਥੇਦਾਰ ਸਾਹਿਬ ਨੇ ਖੁਦ ਆ ਕੇ ਮੀਡੀਆ 'ਚ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਗੱਲ ਮੰਨੀ ਹੈ ਕਿ ਮੈਂ ਮਰਿਆਦਾ ਤੋਂ ਪੂਰੀ ਤਰ੍ਹਾਂ ਵਾਕਫ ਨਹੀਂ, ਮੇਰੇ ਸ਼ਬਦ ਚੋਣ ਗਲਤ ਸੀ, ਮੇਰਾ ਤਰੀਕਾ ਗਲਤ ਸੀ, ਅੱਗੇ ਨੂੰ ਮੈਂ ਇੰਜ ਨਹੀਂ ਕਰੂੰਗਾ।
ਹੂੰ, ਹੂੰ। ਹੂੰ।
ਕਹਿੰਦੇ ਮੈਂ ਉਹਨਾਂ ਨੂੰ ਸਿੱਖ ਮਰਿਆਦਾ ਦੀ, ਸਿੱਖ ਰਹਿਤ ਮਰਿਆਦਾ ਦੀ ਕਾਪੀ ਦੇ ਦਿੱਤੀ ਆ ਕਿ ਉਹ ਇਹਨੂੰ ਪੜ੍ਹਨ ਸਮਝਣ।
ਜੀ।
ਤੇ ਜਥੇਦਾਰ ਸਾਹਿਬ ਨੇ ਇਹ ਵੀ ਕਿਹਾ ਕਿ 328 ਸਰੂਪਾਂ ਦੇ ਮਾਮਲੇ 169 ਵਾਲੇ ਮਾਮਲੇ ਤੇ ਵੀ ਉਹਨਾਂ ਨੇ ਮੰਨਿਆ ਕਿ ਮੈਂ ਕਾਹਲ ਕਰ ਗਿਆ ਜੀ।
ਹੂੰ, ਸਹੀ ਹੈ।
ਕਿ ਜੇ ਉੱਥੇ ਮੰਨ ਰਹੇ ਹੋ ਫਿਰ ਬਾਹਰ ਮੀਡੀਆ 'ਚ ਕਿਉਂ ਨਹੀਂ ਬੋਲਿਆ
ਕਿਉਂ ਨਹੀਂ ਬੋਲੇ? ਹੂੰ।
ਜਾਂ ਕੱਲ੍ਹ ਨੂੰ ਓਡੀ ਵੱਡੀ ਸਟੇਜ ਤੇ ਮਾਫੀ ਮੰਗੋਗੇ ਫਿਰ ਜਿਹੜੀ ਵੱਡੀ ਸਟੇਜ ਤੇ ਐਲਾਨ ਕੀਤਾ?
ਹੂੰ, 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 ਹੂੰ,
ਇਹ ਇਕੱਲਾ ਉਹ ਸੰਸਥਾ ਦਾ ਸਵਾਲ ਨਹੀਂ ਹੈ, ਇਹ ਲੋਕ ਭਾਵਨਾ ਨਾਲ ਵੀ ਧੋਖਾ ਹੈ, ਇਹ ਗੁਰੂ ਗ੍ਰੰਥ ਸਾਹਿਬ 'ਚ ਆਸਥਾ ਰੱਖਣ ਵਾਲਿਆਂ ਨਾਲ ਵੀ ਖਿਲਵਾੜ ਹੈ ਜੇ ਤੁਸੀਂ ਇੰਜ ਕਰ ਰਹੇ ਹੋ, ਇਹ ਵੀ ਇੱਕ ਬੇਅਦਬੀ ਹੈ।
ਹੂੰ। ਹੂੰ। ਹੂੰ, ਸਹੀ ਹੈ। ਜੀ, ਜੀ, ਬਿਲਕੁਲ। ਹੂੰ।
ਸੋ ਇਹਦੇ ਲਈ ਫਿਰ ਉਸੇ ਸੰਗਤ ਕੋਲ ਆ ਕੇ ਮਾਫੀ ਮੰਗੋਗੇ? ਇਹ ਸਵਾਲ ਖੜਾ ਹੈ।
ਹੂੰ, ਹੂੰ, ਹੂੰ। ਜੀ।
ਪਰ ਮੁੱਖ ਮੰਤਰੀ ਸਾਹਿਬ ਦੀ ਸਮੁੱਚੀ ਪੇਸ਼ੀ ਤੋਂ ਬਾਅਦ ਜਿਵੇਂ ਮੁੱਖ ਮੰਤਰੀ ਆ ਕੇ ਮੀਡੀਆ 'ਚ ਗੱਲ ਕਰ ਰਹੇ ਸੀ, ਚੁਣ ਚੁਣ ਕੇ ਸ਼ਬਦ ਬੋਲ ਰਹੇ ਸੀ, ਠਰਮੇ ਨਾਲ ਬੋਲ ਰਹੇ ਸੀ, ਕਦੇ ਕਦੇ ਮਤਲਬ ਸ਼ਬਦ ਗਵਾਚ ਜਾਂਦੇ ਸੀ, ਉਹ ਘਬਰਾਹਟ ਵੀ ਨਜ਼ਰ ਆ ਰਹੀ ਸੀ ਕੁਛ।
ਹੂੰ, ਹੂੰ, ਹੂੰ।
ਤੇ ਦੂਸਰੇ ਪਾਸੇ ਜਥੇਦਾਰ ਸਾਹਿਬ ਨੇ ਆ ਕੇ ਜਿਵੇਂ ਤਸੱਲੀ ਪ੍ਰਗਟਾਈ, ਉਹ ਪੂਰੀ ਤਰ੍ਹਾਂ ਖੁਸ਼ ਨਜ਼ਰ ਆਏ ਮੁੱਖ ਮੰਤਰੀ ਸਾਹਿਬ ਦੀ ਸਪਸ਼ਟੀਕਰਨ ਤੋਂ ਮੈਨੂੰ ਲੱਗਦਾ।
ਜੀ। ਹੂੰ, ਹੂੰ।
ਜਿਵੇਂ ਬੈਕਡੋਰ ਆਖਰ ਚ ਸਮੇਂ ਨੂੰ ਲੈ ਕੇ ਮਤਲਬ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਤੇ ਸਕੱਤਰੇ ਦੇ ਅਧਿਕਾਰੀਆਂ 'ਚ ਤਾਲਮੇਲ ਬੈਠ ਗਿਆ ਸੀ, ਕਿਤੇ ਪੇਸ਼ੀ ਤੇ ਹੋਰ ਮਾਮਲਿਆਂ 'ਚ ਵੀ ਤਾਲਮੇਲ ਤਾਂ ਨਹੀਂ ਬੈਠ ਗਿਆ ਗੁਪਤ ਤਰੀਕੇ ਨਾਲ?
ਹੂੰ, ਹੂੰ। ਹੂੰ, ਸਹੀ ਹੈ ਬਿਲਕੁਲ। ਹੂੰ।
ਇਹ ਵੀ ਸੰਭਾਵਨਾ ਉੱਭਰੀ ਹੈ ਕਿ ਮਾਮਲਾ ਤਾਂ ਨਿਬੜ ਗਿਆ ਸਮਝ ਲਓ ਜੀ। ਹੁਣ ਜਥੇਦਾਰ ਸਾਹਿਬ ਨੇ ਕਹਿ ਤਾਂ ਦਿੱਤਾ ਕਿ ਪੰਜ ਸਿੰਘ ਸਾਹਿਬਾਂ ਦੀ ਬੈਠਕ 'ਚ ਸਪਸ਼ਟੀਕਰਨ ਦੇ ਵਿਚਾਰ ਕਰਾਂਗੇ ਜੀ, ਪਰ ਮੈਨੂੰ ਲੱਗਦਾ ਜੋ ਵੀ ਵਿਚਾਰ ਹੋਊਗਾ ਇਹ ਹੋਊਗਾ ਜੀ ਠੀਕ ਆ, ਮੁੱਖ ਮੰਤਰੀ ਜੀ ਨੇ ਅੱਗੇ ਲਈ ਕਹਿਤਾ ਕਿ ਮੈਂ ਧਿਆਨ ਰੱਖੂੰਗਾ, ਹੁਣ ਮਾਫੀ ਮੰਗੇ, ਚਲੋ ਜੀ ਗੱਲ ਖਤਮ ਕਰੋ, ਕਿਉਂਕਿ ਜੀ ਉਹ ਤਾਂ ਪੂਰਨ ਸਿੱਖ ਵੀ ਨਹੀਂ ਗਾ, ਉਹਨੂੰ ਆਪਾਂ ਤਨਖਾਹ ਕੀ ਲਾ ਸਕਦੇ ਹਾਂ।
ਹੂੰ। ਹੂੰ, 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 ਹੂੰ। ਹੂੰ।
ਅਜੇ ਤਾਂ ਮਾਮਲਾ ਇਹ ਖੜਾ ਕਿ ਬੁਲਾਇਆ ਜਾ ਸਕਦਾ ਸੀ ਕਿ ਨਹੀਂ,
ਨਹੀਂ ਬੁਲਾਇਆ ਜਾ ਸਕਦਾ, ਸਹੀ ਗੱਲ। ਹੂੰ।
ਤੇ ਹੁਣ ਫਿਰ ਤਨਖਾਹ ਵਾਲਾ ਮਾਮਲਾ ਨਵਾਂ ਵਿਵਾਦ ਖੜਾ ਹੋ ਜਾਊਗਾ। ਲੋਕ ਤਾਂ ਇਹ ਵੀ ਮੈਂ ਲੋਕਾਂ ਤੋਂ ਭਾਵ ਮੇਰਾ ਸਿੱਖ ਵਿਦਵਾਨਾਂ ਤੋਂ ਹੈ ਇੱਥੇ, ਮੈਂ ਸਿੱਖ ਵਿਦਵਾਨਾਂ ਨੂੰ ਸੁਣ ਰਿਹਾ ਸੀ, ਉਹਨਾਂ ਨਾਲ ਕਈਆਂ ਨਾਲ ਗੱਲ ਹੋਈ, ਕਈਆਂ ਦਾ ਪੱਖ ਜਾਣਨ ਦੀ ਮੈਂ ਕੋਸ਼ਿਸ਼ ਕੀਤੀ।
ਹੂੰ, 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 ਹੂੰ। ਹੂੰ।
ਉਹ ਕਹਿੰਦੇ ਕੀ ਜਥੇਦਾਰ ਸਾਹਿਬ ਆਪਣਾ ਵੱਖਰਾ ਮੱਠ ਬਣਾ ਰਹੇ ਨੇ ਉੱਥੇ?
ਹੂੰ, ਸਹੀ ਹੈ, ਸਵਾਲ ਹੋਣਗੇ।
ਉਹ ਕਹਿ ਰਹੇ ਨੇ ਜੀ ਮੈਂ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਨਹੀਂ, ਮੈਂ ਅਕਾਲ ਤਖਤ ਦਾ ਸਕੱਤਰੇ ਸੱਦਿਆ।
ਹੂੰ।
ਕਹਿੰਦੇ ਸਕੱਤਰੇ ਤਾਂ ਅਕਾਲ ਤਖਤ ਸਾਹਿਬ ਦਾ ਹੈ ਤੇ ਅਕਾਲ ਤਖਤ ਸਾਹਿਬ ਦੇ ਅੰਦਰ ਹੈ ਤੇ ਉੱਥੇ ਵੱਖਰੀ ਮਰਿਆਦਾ ਨਹੀਂ ਹੈ।
ਹੂੰ। ਹੂੰ। ਹੂੰ।
ਉਹ ਕਹਿੰਦੇ ਜਥੇਦਾਰ ਨੇ ਨਵੀਂ ਮਰਿਆਦਾ ਤੌਰ ਤੇ ਕੱਲ੍ਹ ਨੂੰ ਤਾਂ ਕੋਈ ਹੋਰ ਰਾਹ ਪੈ ਜਾਊਗਾ ਇਹ।
ਸਹੀ ਹੈ।
ਸੋ ਇਸ ਦੇ ਉੱਤੇ ਕੀ ਬਹਿਸ ਨੂੰ ਵੀ ਨਿਬੇੜ ਰਹੇ ਨੇ ਜਥੇਦਾਰ ਸਾਹਿਬ ਕਿ ਅੱਗੇ ਨੂੰ ਮੈਂ ਚੈਪਟਰ ਬੰਦ ਕਰਦਾ ਜੀ, ਇਸ ਲਈ ਉਹ ਹੁਣ ਇਹਦੇ ਤੇ, ਕਿਉਂਕਿ ਤਨਖਾਹ ਵਾਲਾ ਸਵਾਲ ਤਾਂ ਖੜਾ ਫਿਰ, ਜੇ ਗੁਨਾਹ ਕਬੂਲ ਹੋ ਗਏ ਫਿਰ ਤਨਖਾਹ ਲੱਗਣੀ ਵੀ ਬਣਦੀ ਹੈ।
ਹੂੰ। ਹੂੰ, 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 ਹੂੰ।
ਪਰ ਕੀ ਉਹ ਸਪਸ਼ਟੀਕਰਨ ਦੇ ਤਸੱਲੀ ਪ੍ਰਗਟਾ ਕੇ ਇਸ ਚੈਪਟਰ ਨੂੰ ਬੰਦ ਕਰਨ ਜਾ ਰਹੇ ਨੇ? ਕੀ ਇਹ ਮਾਮਲਾ ਜਥੇਦਾਰ ਤੇ ਮੁੱਖ ਮੰਤਰੀ ਵਿਚਾਲੇ ਨਿਬੜਿਆ ਕਿ ਕੀ ਇਹ ਮਾਮਲਾ ਸਰਕਾਰ ਤੇ ਐਸਜੀਪੀਸੀ ਵਿਚਾਲੇ ਨਿਬੜ ਗਿਆ? ਤੇ ਕੀ ਇਹ ਮਾਮਲਾ ਇੱਥੇ ਵੀ ਨਿਬੜ ਗਿਆ ਕਿ ਸਾਡੇ ਮਤਲਬ ਇਸ ਧਾਰਮਿਕ ਸੰਸਥਾ ਦੇ ਆਕਾ ਸੁਖਬੀਰ badal ਨੂੰ ਨਹੀਂ ਛੇੜੋਗੇ ਤੁਸੀਂ, ਅਸੀਂ ਤੁਹਾਨੂੰ ਨਹੀਂ ਛੇੜਦੇ?
ਜੀ ਜੀ ਸਹੀ ਹੈ।
ਕਿੱਥੇ ਨਿਬੜਿਆ? ਆਉਂਦੇ ਚੰਦ ਦਿਨਾਂ 'ਚ ਸੰਕੇਤ ਮਿਲਣ ਲੱਗ ਜਾਣਗੇ, ਸਾਰਾ ਕੁਝ ਦਿਖਣ ਲੱਗ ਜੂਗਾ। ਜੇ ਸਿੱਟ ਵੀ ਸੌਂ ਗਈ ਹੁਣ ਹੈ, ਜੇ ਇਸ ਮਸਲਿਆਂ ਤੋਂ ਸਰਕਾਰ ਨੇ ਵੀ ਪਿੱਠ ਕਰ ਲਈ ਹੈ ਤੇ ਐਸਜੀਪੀਸੀ ਵੀ ਇਸ ਮਸਲੇ ਤੇ ਬੋਲਣ ਤੋਂ ਕਿਨਾਰਾ ਕਰ ਗਈ, ਸਮਝ ਲਓ ਮਾਮਲਾ ਸੈਟਲ ਹੋ ਗਿਆ। ਤੇ ਜੇ ਕਿਸੇ ਤਰੀਕੇਕਾਰ ਨਾਲ ਅੱਗੇ ਵੱਧ ਕੇ ਕਿਸੇ ਸਿਰੇ ਲਾਉਂਦੇ ਨੇ ਤਾਂ ਸਰਕਾਰ ਦਾ ਇਹ ਵੀ ਚੁਣੌਤੀ ਹੈ ਕਿ 328 ਸਰੂਪਾਂ ਦਾ ਮਾਮਲਾ ਤਾਂ ਨਿਬੇੜੋ ਨਿਬੇੜੋ, ਬੇਅਦਬੀ ਵਾਲੇ ਮਾਮਲਿਆਂ ਦੇ ਵਿੱਚ ਵੀ ਦੋਸ਼ੀਆਂ ਨੂੰ ਕਟਹਿਰੇ 'ਚ ਲਿਆਓ, ਫਿਰ ਲੱਗੇਗਾ ਕਿ ਤੁਸੀਂ ਸੱਚਮੁੱਚ ਕੌਮ ਦੀ ਪੰਥ ਦੀ ਸੇਵਾ ਕਰਨ ਆਏ ਹੋ।
ਜੀ ਜੀ ਸਹੀ ਹੈ ਬਿਲਕੁਲ। ਤੇ